ਦੋਸਤੋ, ਜੇਕਰ ਤੁਸੀਂ ਮੁਕੇਰੀਆਂ ਤੋਂ ਜਾਂ ਫਿਰ ਦਸੂਹੇ ਤੋਂ ਤਲਵਾੜਾ ਵਾਲੀ ਸਾਈਡ ਨੂੰ ਜਾ ਰਹੇ ਹੋ ਤਾਂ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ। ਅੱਜ ਹਾਜੀਪੁਰ ਸ੍ਰੀ ਵਾਲਮੀਕ ਮੰਦਰ ਕੋਲ ਇੱਕ ਵਿਅਕਤੀ ਜੋ ਕਿ ਮੁਕੇਰੀਆਂ ਵਾਲੀ ਸਾਈਡ ਤੋਂ ਆਪਣੇ ਘਰ ਵਾਪਸ ਜਾ ਰਿਹਾ ਸੀ, ਜਦੋਂ ਉਹ ਸ੍ਰੀ ਵਾਲਮੀਕ ਮੰਦਰ ਹਾਜੀਪੁਰ ਕੋਲ ਪਹੁੰਚੇ ਤਾਂ ਅਚਾਨਕ ਅੱਗੇ ਇੱਕ ਪਸ਼ੂ ਜਾਨਵਰ ਆ ਗਿਆ, ਜਿਸ ਦੀ ਉਸ ਨਾਲ ਟੱਕਰ ਹੋ ਗਈ ਤੇ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਉੱਥੋਂ ਖੜ੍ਹੇ ਕੁਝ ਨੌਜਵਾਨਾਂ ਵੱਲੋਂ ਉਸ ਵਿਅਕਤੀ ਨੂੰ ਹਾਜੀਪੁਰ ਦੇ ਹੋਸਪਿਟਲ ਵਿਖੇ ਪਹੁੰਚਾਇਆ ਗਿਆ, ਜਿਸ ਦੀ ਹਾਲਤ ਨਾਜ਼ੁਕ ਦੇਖਦੇ ਹੋਇਆਂ ਡਾਕਟਰ ਵੱਲੋਂ ਉਸ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ। ਵਿਅਕਤੀ ਦੀ ਪਹਿਚਾਣ ਵਿਕਰਮ ਸਿੰਘ ਪੁੱਤਰ ਸ੍ਰੀ ਕੁਲਵੰਤ ਸਿੰਘ ਪਿੰਡ ਕਰਾੜੀ ਵਜੋਂ ਹੋਈ ਹੈ। ਦੋਸਤੋ, ਜੇਕਰ ਤੁਸੀਂ ਵੀ ਸਫ਼ਰ ਕਰ ਰਹੇ ਹੋ ਤਾਂ ਬੜੇ ਧਿਆਨ ਨਾਲ ਸਫ਼ਰ ਕਰੋ, ਕਿਉਂਕਿ ਅਵਾਰਾ ਪਸ਼ੂ ਅਚਾਨਕ ਅੱਗੇ ਆ ਜਾਂਦੇ ਹਨ ਅਤੇ ਇਸ ਤਰ੍ਹਾਂ ਐਕਸੀਡੈਂਟ ਹੋ ਸਕਦਾ ਹੈ। ਇਸ ਕਰਕੇ ਦੋਸਤੋ, ਸਫ਼ਰ ਕਰਨ ਲੱਗਿਆ ਵੀ ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਇੱਦਾਂ ਦਾ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ।
ਸਰ, ਇੱਕ ਐਕਸੀਡੈਂਟ ਹੋਇਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਆਪਣਾ ਇੱਕ ਪੇਸ਼ੈਂਟ ਨੂੰ ਲੈ ਕੇ ਆਏ ਸੀਗੇ ਇੱਥੇ, ਵਿਕਰਮ ਉਹਦਾ ਨਾਮ ਹੈ, son of Kuljit Singh. Road side accident ਸੀਗਾ। ਪੇਸ਼ੈਂਟ ਨੇ ਡਰਿੰਕ ਕੀਤੀ ਹੋਈ ਸੀਗੀ ਤੇ ਨਾਲ ਕੋਈ ਸੀਗਾ ਨਹੀਂ ਉਹਦੇ। ਅਸੀਂ ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਤੇ ਐਮਰਜੈਂਸੀ ਟ੍ਰੀਟਮੈਂਟ ਕਰਕੇ ਪੇਸ਼ੈਂਟ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਰੈਫਰ ਕਰ ਦਿੱਤਾ 108 ਤੇ।
ਕਾਰਨ ਪਤਾ ਲੱਗਿਆ ਕਿ ਕਾਰਨ ਕਿਹਦਾ ਐਕਸੀਡੈਂਟ ਹੋਇਆ?
ਕਾਰਨ ਜਿੱਥੇ ਜਿਹੜੇ ਲੈ ਕੇ ਆਏ ਸੀ ਉਹਨਾਂ ਨੂੰ, ਉਹਨਾਂ ਨੇ ਇਹ ਦੱਸਿਆ ਕਿ ਗਾਈ ਦੇ ਵਿੱਚ ਵੱਜਿਆ ਸੀਗਾ ਤੇ ਉਹਦੇ ਕਰਕੇ ਜਿਹੜਾ ਐਕਸੀਡੈਂਟ ਹੋਇਆ।
ਹਾਲਤ ਕਿੱਦਾਂ ਦੀ ਸੀ?
ਪੇਸ਼ੈਂਟ ਸੀਰੀਅਸ ਹੈਗਾ ਤੇ ਬਲੀਡਿੰਗ ਹੋ ਰਹੀ ਸੀ ਉਹਦੇ ਕੰਨ ਤੋਂ। ਉਹਨੂੰ ਅਸੀਂ ਮੱਦੇਨਜ਼ਰ ਰੱਖ ਕੇ ਜਿਹੜੀ ਵੀ ਐਮਰਜੈਂਸੀ ਟ੍ਰੀਟਮੈਂਟ ਬਣਦੀ ਸੀ ਉਹ ਦੇ ਦਿੱਤੀ ਹੈ ਤੇ ਰੈਫਰ ਕਰ ਦਿੱਤਾ ਪੇਸ਼ੈਂਟ ਨੂੰ। ਜੋ ਵੀ ਕਾਰਵਾਈ ਹੋਏਗੀ ਪੁਲਿਸ ਵਾਲੇ ਹੁਣ ਕਰਨਗੇ ਆਪਣੇ ਹਿਸਾਬ ਨਾਲ।